ਤੁਸੀਂ ਦੇਖ ਰਹੇ ਹੋ Malwa Di Khaber, ਮੈਂ ਗੁਰਿੰਦਰ ਧੂੜੀਆ, ਪੰਨੀ ਵਾਲਾ ਫੱਤਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਚੋਣਾਂ ਬਿਲਕੁਲ ਨੇੜੇ ਆ ਚੁੱਕੀਆਂ ਨੇ। 1 ਜੂਨ ਨੂੰ ਜੋ ਇਲੈਕਸ਼ਨ ਹੋਣ ਜਾ ਰਹੇ ਨੇ, ਜਿਵੇਂ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਚੋਣ ਸਰਵੇ ਕਰਦੇ ਹਾਂ, ਅੱਜ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਪਿੰਡ ਕਰਮਗੜ੍ਹ ਦੇ ਵਿੱਚ, ਜੋ ਕਿ ਲੋਕ ਸਭਾ ਹਲਕਾ ਬਠਿੰਡਾ ਅਤੇ ਵਿਧਾਨ ਸਭਾ ਹਲਕਾ ਲੰਬੀ ਦਾ ਪਿੰਡ ਹੈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ। ਤੁਹਾਨੂੰ ਲੈ ਚੱਲਦੇ ਹਾਂ ਪਿੰਡ ਦੇ ਵਿੱਚ ਤੇ ਕਰਦੇ ਹਾਂ ਪਿੰਡ ਦਾ ਸਰਵੇ।
3 ਮਹੀਨਿਆਂ ਤੋਂ ਪਿੰਡ ਦੇ ਵਿੱਚ ਗੇੜਾ ਮਾਰਦੇ ਰਹਿੰਦੇ ਸੀ, ਤਾਂ ਕਰਕੇ ਜੀ ਬਾਕੀ ਪਿੰਡ ਦੀਆਂ ਗਲੀਆਂ ਪੱਕੀਆਂ ਬਣਾਤੀਆਂ ਜੀ। ਹੋਰ ਵੀ ਕਿਸੇ ਗਰੀਬ ਘਰ ਦਾ ਕੋਈ ਕੰਮ ਕਰ ਰਹਿੰਦਾ ਸੀਗਾ ਜੀ, ਤੇ ਸਾਰੇ ਵਧੀਆ ਕਰਵਾਏ।
ਨਹੀਂ ਬਾਈ ਜੀ, ਜਿਵੇਂ ਲੋਕਾਂ ਨੇ ਬਦਲਾਅ ਲਿਆਂਦਾ ਐਤਕੀ, ਤੇ ਕੰਮ ਤਾਂ ਪਹਿਲਾਂ ਬਾਦਲ ਸਾਹਿਬ ਨੇ ਬਹੁਤ ਵਧੀਆ ਕੀਤੇ ਸੀਗੇ।
ਹਾਂਜੀ। ਹਾਂਜੀ।
ਫਿਰ ਲੋਕਾਂ ਨੇ ਬਦਲਾਅ ਕਿਉਂ ਲਿਆਂਦਾ? ਕਿਉਂ ਆਮ ਪਾਰਟੀ ਲਿਆਂਦੀ ਇਹਨੂੰ? ਬਾਦਲ ਕੰਮ ਤਾਂ ਬਹੁਤ ਵਧੀਆ ਕੀਤਾ ਉਹਨਾਂ ਨੇ ਪਹਿਲਾਂ ਬਾਦਲ ਸਾਹਿਬ ਨੇ।
ਇਹ ਤਾਂ ਜੀ ਲੋਕਾਂ ਨੇ ਬਾਅਦ ਚ ਪੱਕਾ ਵੇਖਣਾ ਸੀਗਾ ਜੀ, ਤੇ ਉਹ ਵੇਖ ਲਿਆ ਤੇ ਲੋਕਾਂ ਨੂੰ ਹੁਣ ਪਛਤਾਵਾ ਵੀ ਹੋ ਰਿਹਾ ਜੀ। ਬਾਕੀ ਗੱਲ ਆ ਜੀ, ਕੰਮਕਾਰ ਜਿਹੜੇ ਰਹਿੰਦੇ ਸੀ ਉਹ ਤਾਂ ਬਾਦਲ ਸਾਹਿਬ ਨੇ ਕਰ ਹੀ ਦਿੱਤੇ ਸੀ ਤੇ ਸਾਨੂੰ ਤਾਂ ਨਹੀਂ ਲੱਗਦਾ ਜੀ ਵੀ ਆਪਣੇ ਪਿੰਡਾਂ ਦੇ ਵਿੱਚ ਕੋਈ ਕਮੀ ਰਹੀ ਹੋਣੀ।
ਤੇ ਆਮ ਪਾਰਟੀ ਨੇ ਜਿਹੜੇ 2.5 ਸਾਲਾਂ ਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਬਸ ਚੁੱਪ ਹੀ ਭਲਾਈ ਹੈ ਜੀ।
43,000 ਉਹ ਆਂਹਦੇ ਅਸੀਂ ਨੌਕਰੀਆਂ ਦੇਤੀਆਂ।
ਹਾਂਜੀ, ਸਾਡੇ
ਉਹ ਕਹਿੰਦਾ ਇੱਕ ਮਿੰਟ, 43,000 ਨੌਕਰੀਆਂ ਦਿੱਤੀਆਂ, ਬਿਜਲੀ ਉਹ ਆਂਹਦੇ ਅਸੀਂ 600 ਯੂਨਿਟ ਫ੍ਰੀ ਦੇਤੀ, ਤੇ ਬਾਕੀ ਜਿਹੜੀਆਂ 43 ਸੌਵਾਂ ਜਿਹੜੀਆਂ ਅਸੀਂ ਦੇਤੀਆਂ ਵੀ ਘਰੇ ਜਾ ਕੇ ਫੋਨ ਕਰੋ ਤੇ ਘਰੇ ਜਾ ਕੇ ਮੁਲਾਜ਼ਮ ਆ ਜਾਂਦੇ ਆ ਤੇ ਮਤਲਬ ਤੁਹਾਡਾ ਕੰਮ ਕਰਦੇ ਆ। ਉਹ ਇਹੋ ਜਿਹੀਆਂ ਗੱਲਾਂ ਕਰਦੇ ਆ ਵੀ ਅਸੀਂ ਭ੍ਰਿਸ਼ਟਾਚਾਰ ਨੂੰ ਨੱਥ ਪਾਤੀ। ਕੋਈ ਹੈ ਇਹੋ ਜਿਹੀ ਗੱਲ?
ਨਾ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਸੀ। ਜਦੋਂ ਬਾਦਲ ਸਾਹਿਬ ਨੇ ਜਿਹੜੀ ਸਾਨੂੰ 30-30 ਕਿਲੋ ਕਣਕ ਲਾਈ ਸੀ ਜੀ, ਉਹ ਤਾਂ ਉਹਨਾਂ ਨੇ ਉਹ ਵੀ 25 ਕਿਲੋ ਕਟਾ ਕੇ 5 ਕਿਲੋ ਕਰਤੀ ਜੀ।
ਅੱਛਾ।
ਹੁਣ ਤਾਂ ਐਂ ਜੀ ਬਸ ਉਹਨਾਂ ਦੀ ਗੱਡੀਆਂ ਦੇ ਪਿੱਛੇ ਪਿੱਛੇ ਭੱਜੇ ਫਿਰਦੇ ਰਹਿੰਦੇ ਆ ਜੀ।
ਅੱਛਾ।
ਬਸ ਇਹੀ ਹਾਲ, ਮੰਦੇ ਹਾਲ ਆ ਜੀ।
ਮੰਦੇ ਹਾਲ ਆ।
ਹਾਂਜੀ।
ਮਤਲਬ ਤੁਸੀਂ ਚਾਹੁੰਦੇ ਹੋ ਵੀ ਬਾਦਲ ਸਾਹਿਬ ਬਹੁਤ ਚੰਗੇ ਸੀ?
ਬਹੁਤ ਚੰਗੇ ਸੀ, ਸਾਡੇ ਹੱਕ ਲਈ, ਗਰੀਬਾਂ ਦੇ ਹੱਕ ਲਈ ਬਾਦਲ ਸਾਹਿਬ ਬਹੁਤ ਚੰਗੇ ਸੀ।
ਹਾਂਜੀ, ਤੁਸੀਂ ਵੀ ਦੱਸੋਗੇ ਵੀ ਕਿਹੜੀ ਪਾਰਟੀ ਚੰਗੀ ਹੈ? ਇੰਨਾ ਹੀ ਦੱਸ ਦਿਓ, ਚੰਗੀ ਕਿਹੜੀ ਹੈ?
ਚੰਗੀ ਤੇ ਅਕਾਲੀ ਦਲ ਜੀ।
ਅਕਾਲੀ ਦਲ ਚੰਗਾ ਹੈ?
ਹਾਂਜੀ।
ਅਕਾਲੀ ਦਲ ਨੇ ਬਹੁਤ ਕੰਮ ਕੀਤੇ ਹੈ।
ਬਹੁਤ ਕੰਮ ਕੀਤੇ।
ਆਹ ਹੁਣ ਵਾਲੀ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ।
ਅਸੀਂ ਤਾਂ ਭਗਵੰਤ ਮਾਨ ਦੇਖਿਆ ਨਹੀਂ ਕਿਤੇ ਜੀ।
ਖੁੱਡੀਆਂ ਸਾਹਿਬ ਵੀ ਨਹੀਂ ਵੇਖੇ?
ਖੁੱਡੀਆਂ ਸਾਹਿਬ ਆਏ ਸੀ ਇੱਕ ਦੋ ਵਾਰੀ।
ਉਹ ਵੀ
ਪਿੰਡ 'ਚ ਤਾਂ ਆਏ ਨਹੀਂ, ਬਹੁਤ ਘੱਟ ਆਏ ਜੀ।
ਅੱਛਾ।
ਨਹੀਂ ਆਏ ਪਿੰਡ 'ਚ, ਜਿਵੇਂ ਕਹਿ ਦਈਏ।
ਅੱਛਾ।
ਹੁਣ ਤਾਂ ਬਾਦਲ ਹੀ ਵਧੀਆ ਜੀ।
ਬਾਦਲ ਹੀ ਵਧੀਆ।
ਲੰਬੀ ਹਲਕੇ ਦਾ ਵਧੀਆ ਕੰਮ ਕਰਦੇ ਸੀ।
ਅੱਛਾ।
ਬਹੁਤ ਵਧੀਆ ਰੁਝਾਨ ਸੀਗਾ ਉਹਨਾਂ ਦਾ।
ਅੱਛਾ।
ਬਹੁਤ ਵਧੀਆ ਪਾਰਟੀ ਲੱਗਦੀ ਸਾਨੂੰ ਤਾਂ ਜੀ।
ਨਹੀਂ ਬਾਈ ਜੀ, ਇਹ ਜਿਹੜੇ ਇਲੈਕਸ਼ਨ ਹੈਗੇ ਆ, ਵਿਧਾਨ ਸਭਾ ਇਲੈਕਸ਼ਨ ਆ, ਲੋਕ ਸਭਾ ਇਲੈਕਸ਼ਨ ਆ, ਪੰਚਾਇਤੀ ਇਲੈਕਸ਼ਨ ਆ, ਜਿਵੇਂ ਇਲੈਕਸ਼ਨ ਆਪਣੇ ਕਾਫੀ ਸਮੇਂ ਤੋਂ ਇਲੈਕਸ਼ਨ ਆਉਂਦੇ ਆ ਰਹੇ ਆ।
ਹਾਂਜੀ, ਹਾਂਜੀ, ਹਾਂਜੀ।
ਸਰਪੰਚ ਵੀ ਆਪਣੇ ਨਾਲ ਵੱਡੇ ਵੱਡੇ ਵਾਅਦੇ ਕਰਕੇ ਚਲੇ ਜਾਂਦੇ ਆ, ਜੋ ਵੀ ਲੋਕ ਸਭਾ ਦੇ ਉਮੀਦਵਾਰ ਹੈ ਤੇ ਵਿਧਾਨ ਸਭਾ ਦੇ ਉਮੀਦਵਾਰ ਆ, ਜਿਹੜੇ ਆਪਣੇ ਨਾਲ ਵੱਡੇ ਵੱਡੇ ਵਾਅਦੇ ਕਰਕੇ ਚਲੇ ਜਾਂਦੇ ਆ, ਜਿਹੜੇ ਵਾਅਦੇ ਉਹਨਾਂ ਨੇ ਕਰਕੇ ਜਾਂਦੇ ਆ, ਉਹ ਆਪਣੇ ਨਾਲ ਕਦੇ ਪੂਰੇ ਕੀਤੇ ਆ ਵਾਅਦੇ ਉਹਨਾਂ ਨੇ?
ਹਾਂਜੀ। ਹਾਂਜੀ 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 ਨਹੀਂ ਜੀ, ਉਹਨਾਂ ਦੂਜੀਆਂ ਪਾਰਟੀਆਂ ਦੇ ਕਿਸੇ ਨੇ ਨਹੀਂ ਕੀਤੇ ਜੀ।
ਤੇ
ਬਾਦਲ ਸਾਹਿਬ ਕਰਦੇ ਸੀ?
ਹਾਂ, ਬਾਦਲ ਸਾਹਿਬ ਵੇਲੇ ਦਾ ਕੰਮ ਹੋਏ ਜੀ ਜਿਹੜੇ ਹੋਏ, ਹੋਰ ਤਾਂ ਕਿਸੇ ਪਾਰਟੀ ਵੇਲੇ ਹੋਏ।
ਹਾਂਜੀ ਕਾਕਾ, ਤੁਸੀਂ ਇੰਨਾ ਪਾਰਟੀ ਚੰਗੀ ਕਿਹੜੀ ਹੈ?
ਉਹ ਬੋਲ ਤਾਂ
ਪਾਰਟੀ ਜੀ ਅਕਾਲੀ ਦਲ ਜੀ।
ਅਕਾਲੀ ਦਲ ਹੀ ਚੰਗੀ ਹੈ?
ਅਕਾਲੀ ਦਲ।
ਬਹੁਤ ਵਧੀਆ ਪਾਰਟੀ ਹੈ।
ਸਾਨੂੰ ਦਿੱਤਾ ਜਿਹੜਾ ਕੁਝ ਦਿੱਤਾ, ਉਹਨਾਂ ਨੇ ਦਿੱਤਾ ਜੀ।
ਦੂਜਿਆਂ ਨੇ ਕੁਝ ਨਹੀਂ ਦਿੱਤਾ ਕਿਸੇ ਨੇ?
ਸਾਨੂੰ ਕੁਝ ਨਹੀਂ ਮਿਲਿਆ।
ਅੱਜ ਤਾਂ ਕਿਸੇ ਨੇ
ਜਿੰਨਾ ਚਿਰ ਰਹੇ ਆ ਉਹ ਬਹੁਤ ਸੋਹਣਾ ਕੀਤਾ ਜੀ ਉਹਨਾਂ ਨੇ।
ਅੱਛਾ, ਹਾਂਜੀ, ਆਪ ਦੱਸੋ ਕਿ ਅਕਾਲੀ ਦਲ ਹੀ ਚੰਗਾ?
ਅਕਾਲੀ ਦਲ ਹੀ। ਹਾਂਜੀ ਹਾਂਜੀ।
ਕਿਤੇ ਰਾਇ ਕਰਕੇ ਤਾਂ ਨਹੀਂ ਖੜੇ ਸਾਰੇ ਜਾਣੇ?
ਨਹੀਂ ਨਹੀਂ, ਅਸੀਂ ਤਾਂ ਠੋਕ ਕੇ ਪਾਉਣੇ।
ਅੰਕਲ, ਅੱਧੇ ਉਧਰੋਂ ਆਏ, ਅੱਧੇ ਆਏ ਰਹੇ ਤਾਂ ਹੁੰਦੀ ਨਹੀਂ ਗਈ।
ਇੱਕ ਤਾਂ ਤੇ ਕੋਈ ਵੀ ਮਸਲਾ ਨਹੀਂ ਦੂਜੇ ਪਾਸੇ ਬੋਲਦਾ। ਹਾਂਜੀ, ਅਸੀਂ
ਆਪਾਂ ਨੂੰ ਅਕਾਲੀ ਦਲ ਪਾਰਟੀ ਚਾਹੀਦੀ।
ਅਕਾਲੀ ਦਲ ਚੰਗੀ ਹੈ। ਹਾਂਜੀ, ਆਪਾਂ ਹੀ ਬਾਈ ਅਕਾਲੀ ਦਲ ਹੀ।
ਸਾਰੇ ਜੀ।
ਹਾਂਜੀ
ਹਾਂਜੀ, ਅਕਾਲੀ ਦਲ।
ਅੱਛਾ, ਤੇ ਆਹ ਖੁੱਡੀਆਂ ਸਾਹਿਬ ਵੀ ਬੜੇ ਕਹਿੰਦੇ ਦਰਵੇਸ਼ ਦਾ ਤੇ
ਖੁੱਡੀਆਂ ਸਾਹਿਬ ਆਏ ਨਹੀਂ ਜਿੱਦੇ ਦੇ ਵੋਟਾਂ ਜਿੱਤ ਕੇ, ਜਿੱਦੇ ਦੇ ਵੋਟਾਂ ਪਾ ਕੇ ਜਿੱਤੇ ਆ, ਉਹਦੇ ਉਹ ਤੋਂ ਬਾਅਦ ਪਿੰਡ ਚ ਆਏ ਆ ਖੁੱਡੀਆਂ ਵਾਲੇ ਆ ਇੱਕ ਵਾਰੀ ਆ ਗਏ ਆ।
ਅੱਛਾ।
ਉਹ ਤੋਂ ਬਾਅਦ ਕਿਸੇ ਨੇ ਨਹੀਂ ਆ ਸਾਨੂੰ ਆਂਦੇ ਸੀ ਆਹ ਕਰਾ ਦਾਂਗੇ, ਉਹ ਕਰਾ ਦਾਂਗੇ। ਆਹ ਵੇਖ ਲਓ, ਆਹ ਛੱਪੜਾਂ ਦਾ ਹਾਲ ਵੇਖ ਲਓ।
ਆ ਛੱਪੜਾ ਤੁਹਾਡਾ?
ਹਾਂ, ਛੱਪੜ ਆ ਪਿੰਡ ਦਾ, ਕਿਸੇ ਨੇ ਕੋਈ ਉਹ ਕਰਾਇਆ ਹੀ ਨਹੀਂ।
ਇਹ ਤਾਂ ਫਿਰ ਬੜਾ ਬਦਬੂ ਮਾਰਦੀ ਹੋਣੀ ਹੈ ਇੱਥੇ।
ਬਦਬੂ ਤਾਂ ਮਾਰਦੀ ਆ, ਸਾਹਮਣੇ ਘਰ ਮੇਰਾ ਵੇਖੋ ਜੀ ਕੀ ਹਾਲ ਆ। ਅਸੀਂ ਰੋਟੀ ਖਾਂਦੇ, ਸਾਨੂੰ ਪਤਾ ਕਿੰਨੇ ਕਿਵੇਂ ਖਾਂਦੇ ਆ ਜੀ।
ਹਾਂ, ਬਹੁਤ ਗੰਦਾ ਪਾਣੀ ਇੱਥੇ ਹੋਇਆ ਪਿਆ।
ਕਿਸੇ ਨੇ ਕੁਝ ਨਹੀਂ ਕਰਿਆਗਾ।
ਅੱਛਾ।
ਹਾਂ, ਇਹ ਬਾਦਲ ਸਾਹਿਬ ਨੇ ਉਦੋਂ ਸਾਫ਼ ਕਰਾਇਆ ਸੀ, ਬਾਦਲ ਸਾਹਿਬ ਜਦੋਂ ਬਣੇ ਸੀਗੇ।
ਅੱਛਾ।
ਨਹੀਂ ਬਾਈ ਜੀ, ਅੱਗੇ ਤਾਂ ਆਪਣੇ ਦੋ ਪਾਰਟੀਆਂ ਹੁੰਦੀਆਂ ਸੀ, ਇੱਕ ਅਕਾਲੀ ਦਲ ਪਾਰਟੀ ਹੁੰਦੀ ਸੀਗੀ, ਇੱਕ ਕਾਂਗਰਸ ਪਾਰਟੀ ਹੁੰਦੀ ਸੀਗੀ। ਹੁਣ ਤਾਂ 6-6 ਪਾਰਟੀਆਂ ਬਣ ਗਈਆਂ। ਜਿਵੇਂ ਸਿਮਰਨਜੀਤ ਸਿੰਘ ਮਾਨ ਪਾਰਟੀ, ਸ਼੍ਰੋਮਣੀ ਅਕਾਲੀ ਦਲ ਜਿਹੜੇ ਅੰਮ੍ਰਿਤਸਰ ਹੈ, ਇਹਨਾਂ ਨੇ ਆਪਦਾ ਉਮੀਦਵਾਰ ਖੜਾ ਕੀਤਾ ਹੈਗਾ ਲੱਖੇ ਸਿਧਾਣੇ ਨੂੰ। ਹੋਰ ਵੀ ਬਾਕੀ ਹਲਕਿਆਂ 'ਚ ਵੀ ਆਪਦੇ ਉਮੀਦਵਾਰ ਖੜੇ ਕੀਤੇ ਆ। ਕਿਵੇਂ ਦੇਖਦੇ ਹੋ ਉਹਨਾਂ ਨੂੰ ਤੁਸੀਂ?
ਸਾਨੂੰ ਤਾਂ ਅਕਾਲੀ ਦਲ ਹੀ ਚੰਗੇ ਆ।
ਆਹ ਹਲਕੇ ਦਾ ਬੰਦਾ ਹੀ ਬਹੁਤ ਵਧੀਆ ਜੀ।
ਕੌਣ?
ਲੱਖਾ ਸਿਧਾਣਾ ਜੀ।
ਬਹੁਤ ਕੰਮ
ਬਹੁਤ ਵਧੀਆ ਬੰਦਾ ਜੀ ਉਹ। ਜੇ ਆਪਾਂ ਕਹਿ ਦਈਏ ਹੁਣ ਸਾਡੇ ਹਲਕੇ ਦਾ ਮੰਨ ਕੇ ਪ੍ਰਕਾਸ਼ ਸਿੰਘ ਬਾਦਲ ਹੋ ਗਿਆ ਜੀ, ਹੋਰ ਉਮੀਦਵਾਰ ਹੋ ਗਏ, ਖੁੱਡੀ ਵਾਲਾ ਹੋ ਗਿਆ, ਇਹ ਤਾਂ ਉਧਰ ਵੜ ਗਏ ਜੀ। ਤਾਂ ਹੁਣ ਸਾਡੇ ਪਿੰਡ ਦਾ ਹਾਲਤ ਵੇਖੋ ਛੱਪੜ ਦਾ ਹੀ ਪਹਿਲਾਂ।
ਤੇ ਲੱਖਾ ਸਿਧਾਣਾ ਬਹੁਤ ਵਧੀਆ ਬੰਦਾ, ਲੱਖੇ ਦਾ ਕੀ ਆਪਾਂ ਜਦੋਂ ਵੇਖਿਆ ਹੀ ਨਹੀਂ ਹੋਣਾ ਅਜੇ ਤੱਕ ਕੋਈ।
ਮੈਂ ਤਾਂ ਜੀ ਬਹੁਤ ਇੰਟਰਵਿਊ ਵੇਖਦਾ ਉਹਦੀ।
ਇੰਟਰਵਿਊ ਵੇਖਦਾ?
ਹਾਂ, ਬਹੁਤ ਵੇਖਦਾ ਜੀ।
ਮਿਲੇ ਮੁਲੇ ਵੀ ਆ ਕਦੇ?
ਨਾ, ਮਿਲੇ ਨਹੀਂ ਜੀ ਆਪਾਂ ਹਜੇ ਤੱਕ।
ਅੱਛਾ, ਇੰਟਰਵਿਊ ਵੇਖਦੇ।
ਉਹਨਾਂ ਦਾ ਮੌਕਾ ਹੀ ਨਹੀਂ ਸਾਨੂੰ ਦਿੰਦੇ।
ਐਵੇਂ ਆਪਾਂ ਕਹਿ ਦਈਏ ਲੱਖਾ
ਟਾਈਮ ਨਹੀਂ ਲੱਗਦਾ ਜੀ ਮਿਲਣ ਦਾ।
ਹੋਰ ਬਾਈ ਤੁਸੀਂ?
ਮੈਂ ਤਾਂ ਥੋੜੀ ਕਹਿਣ ਲੱਗਿਆ।
ਬਾਈ, ਕਿਹੜੀ ਪਾਰਟੀ ਚੰਗੀ ਹੈ ਭਲਾ, ਕਿਹੜੀ ਪਾਰਟੀ ਨੇ ਕੰਮ ਕੀਤੇ ਤੁਹਾਡੇ ਪਿੰਡ ਦੇ?
ਸਾਰੀ ਪਾਰਟੀਆਂ ਨੇ ਕੀਤੇ ਜੀ।
ਸਾਰਿਆਂ ਨੇ ਕੀਤੇ ਆ, ਤੇ ਬਾਦਲ ਸਾਹਿਬ ਨੇ ਪਹਿਲਾਂ ਬਹੁਤ ਕੰਮ ਕੀਤੇ ਸੀ।
ਹਾਂ, ਬਾਦਲ ਸਾਹਿਬ ਦੇ ਕਰਦੇ ਰਹੇ ਆ, ਉਹਨਾਂ ਇਲਾਕਾ ਸੀਗਾ ਜੀ।
ਤੇ ਜਿਹੜੀ ਹੁਣ ਪਾਰਟੀ ਆਈ ਆ, ਆਮ ਆਦਮੀ ਪਾਰਟੀ, ਜਥੇਦਾਰ ਖੁੱਡੀਆਂ, ਤੇ ਇਹਨਾਂ ਨੇ ਕੋਈ ਕੰਮ ਕੀਤਾ?
ਕਰ ਰਹੇ ਹੈ ਜੀ ਅਜੇ ਤੱਕ ਤਾਂ।
ਤੇ ਤਕਲੀਫ ਤੁਹਾਨੂੰ ਪਿੰਡਾਂ ਦੀ ਕੀ ਹੈ? ਕੋਈ ਛੱਪੜਾਂ ਦੀ, ਕੋਈ ਹੋਰ ਕੋਈ ਤਕਲੀਫ ਹੈ ਪਿੰਡ ਦੇ ਵਿੱਚ?
ਹਾਂ, ਛੱਪੜ ਦੀ ਹੈਗੀ ਹੈ, ਇੱਕ ਬੱਸ ਸਟੈਂਡ ਦੀ ਵੀ ਹੈਗੀ ਹੈ।
ਅੱਛਾ।
ਉੱਥੇ ਬੱਸ ਅੱਡੇ ਦੇ ਜਿਵੇਂ ਹੁਣ ਬਹਿਣ ਵਾਸਤੇ, ਉੱਠਣ ਵਾਸਤੇ ਉੱਥੇ ਬੱਚੇ ਜਾਂਦੇ ਹੈਗੇ, ਉਹਨਾਂ ਵਾਸਤੇ ਦਿੱਕਤ ਆਉਂਦੀ ਹੈਗੀ ਹੈ।
ਇਹ ਜਿਹੜਾ ਆਹ ਛੱਪੜ ਆ ਤੁਹਾਡਾ?
ਹਾਂਜੀ।
ਤੇ ਛੱਪੜ ਦਾ ਇੰਨਾ ਬੁਰਾ ਹਾਲ ਕਿਉਂ ਆ? ਤੁਸੀਂ ਕਿਤੇ ਲੀਡਰਾਂ ਨੂੰ ਜਾ ਕੇ ਆਖਿਆ ਨਹੀਂ ਜਾਂ ਇੱਥੇ ਆਏ ਲੀਡਰਾਂ ਨੂੰ ਆਖਿਆ ਨਹੀਂ ਵੀ ਇਹਦੀ ਕੋਈ ਸਫਾਈ ਕਰਕੇ ਤੇ ਇਹਦੇ ਪਾਸੇ ਚਾਰ ਦੀਵਾਰੀ ਕਰਕੇ ਇਹਨੂੰ ਸੋਹਣਾ ਬਣਾਓ ਵੀ ਮੁਸ਼ਕਲ?
ਕਿਹਾ ਹੋਇਆ, ਉਹ ਗ੍ਰਾਂਟ ਆਈ ਹੋਈ ਹੈ, ਕਹਿੰਦੇ ਵੀ ਕੋਈ ਵੇਟ ਕਰੋ, ਕੋਈ ਇੱਕ ਤਾਂ ਇਲੈਕਸ਼ਨਾਂ ਦਾ ਕਹਿ ਰਹੇ ਹੈਗੇ ਆ।
ਅੱਛਾ।
ਹਾਂ, ਤੇ ਇੱਕ ਵਿੱਚ ਕੋਈ ਦਿੱਕਤ ਆ ਜਾਂਦੀ ਕਈ ਵਾਰੀ, ਕੋਈ ਪਾਸ ਨਹੀਂ ਹੁੰਦੇ।
ਅੱਛਾ।
ਤਾਂ ਕਰਕੇ ਹੋ ਰਹੀ ਹੈ। ਬਾਕੀ ਗ੍ਰਾਂਟ ਆਈ ਹੋਈ ਹੈ, ਕਹਿੰਦੇ ਕਰ ਦਾਂਗੇ।
ਅੱਛਾ, ਅੱਛਾ, ਵੀ ਕਰ ਦਿਆਂਗੇ।
ਹਾਂਜੀ।
ਅੱਛਾ, ਠੀਕ। ਬਾਈ, ਕਿਹੜੀ ਪਾਰਟੀ ਚੰਗੀ ਹੈ? ਕਿਹੜੀ ਪਾਰਟੀ ਨੇ ਤੁਹਾਡੇ ਪਿੰਡ ਦੇ ਕੰਮ ਕੀਤੇ ਆ?
ਪਾਰਟੀ ਜੀ ਸਾਰੀਆਂ ਹੀ ਵੇਖ ਲਈਆਂ। ਕੋਈ ਵੀ ਨਹੀਂ ਚੰਗੀ। ਝਾੜੂ 'ਚ ਗਏ ਸੀ।
ਹਾਂ।
ਉਹਨਾਂ ਨੇ ਵੀ ਜਮਾਂ ਬੇੜਾ ਹੀ ਬਹਾਤਾ।
ਬਾਤਾ?
ਹਾਂਜੀ।
ਕੋਈ ਕਸਰ ਨਹੀਂ ਛੱਡੀ?
ਕੋਈ ਕਸਰ ਨਹੀਂ ਛੱਡੀ।
ਅੱਛਾ।
ਹਾਂ, ਇੱਕ ਲੀੜੇ ਨਹੀਂ ਲਵਾਏ, ਹੋਰ ਕੋਈ ਕਸਰ ਨਹੀਂ ਛੱਡੀ।
ਅੱਛਾ।
ਹਾਂ, ਨਾਲ ਗਏ ਸੀ, ਤੁਰੇ ਸੀਗੇ, ਮੁੜ ਕੇ ਉਹ ਕਹਿੰਦੇ ਵੀ ਗਰੀਬਾਂ ਦੇ ਕੰਮ ਕਰਨੇ ਨਹੀਂ ਗੇ, ਜ਼ਿਮੀਂਦਾਰਾਂ ਦੇ ਕਰਨੇ ਆ। ਖੁਦ ਉਹਨਾਂ ਨੇ ਕਹਿਤਾ, ਖੁੱਡੀਆਂ ਵਾਲਿਆਂ ਨੇ।
ਖੁਦ ਕਹਿਤਾ?
ਹਾਂ, ਉਹ ਜ਼ਿਮੀਂਦਾਰਾਂ ਨੂੰ ਕਹਿੰਦਾ, ਤੁਸੀਂ ਕਰਾ ਲਿਆ ਕਰੋ, ਗਰੀਬ ਤਾਂ ਐਵੇਂ।
ਇਹ ਗੱਲ ਮਤਲਬ ਤੁਹਾਡੇ ਮੂੰਹ ਤੇ ਕਹਿਤੀ ਉਹਨੇ?
ਸਾਡੇ ਕੋਲ ਗੱਲ ਆਈ ਹੈ ਬਸ, ਅਸੀਂ ਉੱਥੇ ਗਏ ਸੀਗੇ।
ਅੱਛਾ।
ਤੇ ਅਸੀਂ ਤਾਂ, ਮੈਂ ਖੁਦ ਪੰਚਾਇਤ ਮੈਂਬਰ ਆ, ਬਾਈ ਜੀ ਨੂੰ ਪਤਾ।
ਅੱਛਾ।
ਤੇ ਮੈਂ 5 ਸਾਲ ਧੱਕੇ ਖਾਧੇ ਉਹਨਾਂ ਨੇ।
ਅੱਛਾ।
ਤੇ ਮੇਰੀ ਤਾਂ ਸੜਕ ਇੱਕ ਬਣਨੀ ਸੀ, ਉਹ ਵੀ ਰੋਕਤੀ ਉਹਨਾਂ ਦੇ ਲੀਡਰਾਂ ਨੇ।
ਅੱਛਾ।
ਤੇ ਅਕਾਲੀ ਤਾਂ ਹੁਣ, ਅਕਾਲੀਆਂ ਨਾਲ ਤਾਂ ਆਪਣੀ ਬਣਦੀ ਨਹੀਂ ਗੀ, ਹਨਾ? ਤੇ ਕਾਂਗਰਸੀ 'ਚ ਵੀ ਆਪਾਂ ਜਾਂਦੇ ਨਹੀਂ, ਆਪਣਾ ਯੂਨੀਅਨ ਨਾਲ ਸੰਬੰਧ ਆ, ਮਿਸਤਰੀ ਯੂਨੀਅਨ ਨਾਲ।
ਮਿਸਤਰੀ ਯੂਨੀਅਨ।
ਹਾਂ, ਇਕੱਲੇ ਬਸ।
ਤੇ ਯੂਨੀਅਨ ਨੇ ਕੋਈ ਫੈਸਲਾ ਤਾਂ ਲਿਆ ਹੋਣਾ ਵੀ ਆਪਾਂ ਐਤਕੀ ਇਹਦੀ ਕਰਨੀ?
ਅਜੇ ਤਾਂ ਕੋਈ ਫੈਸਲਾ ਨਹੀਂ ਲਿਆ।
ਅਜੇ ਕੋਈ ਫੈਸਲਾ ਨਹੀਂ ਲਿਆ।
ਅਜੇ ਕੋਈ ਫੈਸਲਾ ਨਹੀਂ ਲਿਆ ਸਾਡਾ।
ਕੋਈ ਫੈਸਲਾ ਨਹੀਂ ਲਿਆ। ਜਨਤਾ ਜਮਾਂ ਨੇੜੇ ਆ ਕੇ ਫੈਸਲਾ ਲੈ ਲੈਣਾ ਚਾਹੀਦਾ।
ਫੈਸਲਾ ਤਾਂ ਫਿਰ ਵੋਟਾਂ ਵਾਲੇ ਦਿਨ ਹੀ ਲਵਾਂਗੇ ਨਾ।
ਵੀ ਕਿਹਦੀ ਮਦਦ ਕਰਨੀ।
ਹਾਂ।
ਅਜੇ ਤੱਕ ਕੋਈ
ਪਿਛਲੇ ਵਾਰੀ ਵਿਧਾਨ ਸਭਾ ਵੇਲੇ ਤਾਂ ਫੈਸਲਾ ਲੈ ਲਿਆ ਸੀਗਾ।
ਪਿਛਲੇ ਗੇੜੇ ਤਾਂ ਫਿਰ ਲੈ ਲਿਆ।
ਤੇ ਐਤਕੀ ਹਜੇ ਤੱਕ ਕੋਈ ਫੈਸਲਾ ਨਹੀਂ ਲਿਆ ਤੁਹਾਡੀ ਯੂਨੀਅਨ ਨੇ?
ਨਹੀਂ ਜੀ।
ਠੀਕ ਹੈ। ਤੇ ਵੋਟ ਤਾਂ ਫਿਰ, ਵੋਟ ਤਾਂ ਕਿਸੇ ਪਾਸੇ ਪਾਉਣ ਜਾਓਗੇ ਹੀ?
ਵੋਟ ਤਾਂ ਫਿਰ ਜਦੋਂ ਪਾਉਣ ਜਾਵਾਂਗੇ ਉੱਥੇ ਤੇ।
ਅੱਛਾ, ਜਿੰਨੇ ਤੱਕ ਯੂਨੀਅਨ ਨਹੀਂ ਫੈਸਲਾ ਕਰਦੀ, ਓਨਾ ਚਿਰ ਵੋਟ ਨਹੀਂ ਪਾਉਣ ਜਾਂਦੇ।
ਫੈਸਲਾ ਕਰੂਗੀ।
ਤੇ ਇੱਕ ਵਾਟਰ ਵਰਕਸ ਦੀ ਬੜੀ ਸਮੱਸਿਆ ਪਿੰਡ 'ਚ।
ਅੱਛਾ।
ਉਹ ਪਾਣੀ ਹੈ ਜਿਹੜਾ ਨਾ ਤਾਂ ਨਹਿਰ ਦਾ ਆਉਂਦਾ, ਬਸ ਉਹ ਮੋਟਰ, ਮੱਛੀ ਮੋਟਰ ਦਾ ਹੀ ਪਾਣੀ ਆਈ ਜਾਂਦਾ ਪਿੰਡ 'ਚ।
ਹਾਂ। ਅੱਛਾ, ਅੱਛਾ। ਉਹ ਪਾਣੀ ਚੰਗਾ ਕਿ ਮਾੜਾ ਉਹ?
ਮਾੜਾ ਹੀ ਹੈ ਜੀ ਪਾਣੀ ਤਾਂ।
ਪਾਣੀ ਮਾੜਾ ਹੈ ਤੇ ਮਾੜਾ ਹੀ ਆਈ ਜਾਂਦਾ।
ਹਾਂਜੀ।
ਹੋਰ ਕਿਹੜੀ ਕਿਹੜੀਆਂ ਮੁਸ਼ਕਲਾਂ ਹੈਗੀਆਂ ਤੁਹਾਡੇ ਪਿੰਡ ਦੀਆਂ ਇੱਥੇ, ਜਿਹੜੇ ਤੁਸੀਂ?
ਹੋਰ ਤਾਂ ਮੇਨ ਛੱਪੜ ਦੀ ਹੈ ਜੀ।
ਕੋਈ ਬੱਸ ਸਟੈਂਡ ਦੀ ਵੀ ਦੱਸਿਆ।
ਬੱਸ ਸਟੈਂਡ ਦੀ ਵੀ ਆ। ਕਮੀਆਂ ਤਾਂ ਬਹੁਤ ਆ, ਪਰ ਜਦੋਂ ਕਿਸੇ ਨੇ ਕਰਨੀਆਂ ਹੀ ਨਹੀਂ, ਫਿਰ ਫਾਇਦਾ ਕੀ?
ਤੇ ਸਕੂਲਾਂ ਦਾ ਇੱਥੇ ਸਿੱਖਿਆ ਦਾ ਮਿਆਰ ਕਿਵੇਂ ਹੈ ਜੀ?
ਸਕੂਲਾਂ ਦਾ ਠੀਕ ਹੈ ਜੀ।
ਠੀਕ ਹੈ। ਡਿਸਪੈਂਸਰੀਆਂ ਵਗੈਰਾ ਵੀ ਬਣੀਆਂ ਤੁਹਾਡੇ ਇੱਥੇ?
ਨਹੀਂ, ਡਿਸਪੈਂਸਰੀਆਂ ਨਹੀਂ ਬਣੀਆਂ।
ਅਜੇ ਡਿਸਪੈਂਸਰੀ ਨਹੀਂ ਬਣੀ ਅਜੇ ਤੱਕ।
ਠੀਕ ਹੈ ਜੀ, ਮਿਹਰਬਾਨੀ, ਸ਼ੁਕਰੀਆ ਤੁਹਾਡਾ।